ਇੱਕ ਵਾਰ ਫੇਰ ਸਾਰਿਆਂ ਦਾ ਸਵਾਗਤ ਹੈ ਜੀ Rana Real Estate YouTube channel ਵਿੱਚ। ਜਿੱਦਾਂ ਜਿੱਦਾਂ ਆਪਣੇ ਕੋਲ ਸਾਰੇ ਪਰਿਵਾਰਾਂ ਦੀ ਡਿਮਾਂਡ ਹੁੰਦੀ, ਆਪਾਂ ਵੱਧ ਤੋਂ ਵੱਧ ਕੋਠੀਆਂ ਦਿਖਾਉਂਦੇ ਹਾਂ। ਅੱਜ ਆਪਾਂ ਤੁਹਾਡੇ ਲਈ ਇੱਕ ਬ੍ਰੈਂਡ ਨਿਊ ਕੋਠੀ ਲੈ ਕੇ ਆਏ ਹਾਂ ਜੀ। ਸਾਰੀ ਇਨਫੋਰਮੇਸ਼ਨ ਇਸ ਕੋਠੀ ਦੀ ਆਪਾਂ ਇਸ ਵੀਡੀਓ ਦੇ ਵਿੱਚ ਦੇ ਦੇਣੀ ਹੈ, ਤਾਂ ਵੀਡੀਓ ਵਿੱਚ ਬਣੇ ਰਹਿਓ, ਕਿਉਂਕਿ ਕਈ ਜਾਣਕਾਰੀਆਂ ਹੁੰਦੀਆਂ ਨੇ ਜਿਹੜੀਆਂ ਤੁਹਾਨੂੰ ਧਿਆਨ ਨਾਲ ਸੁਣਨੀਆਂ ਪੈਂਦੀਆਂ ਨੇ, ਨਹੀਂ ਤਾਂ ਬਾਰ-ਬਾਰ ਕਾਲਿੰਗ ਬਹੁਤ ਜ਼ਿਆਦਾ ਹੁੰਦੀ ਹੈ, ਤਾਂ ਫਿਰ ਸਾਰੀਆਂ ਜਾਣਕਾਰੀਆਂ ਅਸੀਂ ਵੀਡੀਓ ਦੇ ਵਿੱਚ ਸ਼ੇਅਰ ਕਰ ਦਿੰਦੇ ਹਾਂ ਜੀ। ਪਹਿਲਾਂ ਆਪਾਂ ਜ਼ਰੂਰੀ ਸੂਚਨਾ ਇਹ ਦੇਵਾਂਗੇ, ਜਿਨ੍ਹਾਂ ਪਰਿਵਾਰਾਂ ਨੇ 10 ਲੱਖ, 20 ਲੱਖ, 30 ਲੱਖ, 40 ਲੱਖ, 50 ਲੱਖ ਤੱਕ ਕੋਠੀਆਂ ਦੀ ਡਿਮਾਂਡ ਕੀਤੀ ਸੀ, ਪਿਛਲੀਆਂ ਵੀਡੀਓਜ਼ ਵਿੱਚ ਦਿਖਾ ਚੁੱਕੇ ਹਾਂ। ਬੈਂਕ ਲੋਨ ਤੇ ਵੀ ਕੋਠੀਆਂ ਦਿਖਾ ਚੁੱਕੇ ਹਾਂ। ਕੁਝ ਪਰਿਵਾਰ ਕਿਸ਼ਤਾਂ ਤੇ ਵੀ ਘਰਾਂ ਦੀ ਮੰਗ ਕਰਦੇ ਨੇ, ਤਾਂ ਉਹ ਵੀ ਆਪਾਂ ਪਿਛਲੀਆਂ ਵੀਡੀਓਜ਼ ਵਿੱਚ ਦਿਖਾ ਚੁੱਕੇ ਹਾਂ ਜੀ। ਅੱਜ ਦੀ ਕੋਠੀ ਜੋ ਹੈ ਕਿ ਬਹੁਤ ਵਧੀਆ ਸੋਹਣੀ ਕੋਠੀ ਤਿਆਰ ਹੈ ਜੀ। ਮਾਲਕਾਂ ਨੇ ਆਪਣੇ ਰਹਿਣ ਲਈ ਬਹੁਤ ਵਧੀਆ ਤਿਆਰ ਕੀਤੀ ਸੀ, ਬਣਾਈ ਸੀ, ਬਟ ਹੁਣ ਆਪਾਂ ਇਸ ਕੋਠੀ ਦੀ ਪੂਰੀ ਜਾਣਕਾਰੀ ਇਸ ਵੀਡੀਓ ਵਿੱਚ ਦੇਵਾਂਗੇ। ਸਭ ਤੋਂ ਪਹਿਲਾਂ ਤਾਂ ਜਿਨ੍ਹਾਂ ਨੇ ਸ਼ਹਿਰ ਦੇ ਵਿੱਚ ਮੰਗੀ ਸੀ ਕੋਠੀ, ਤਾਂ ਇਹ ਬਿਲਕੁਲ ਸ਼ਹਿਰ ਦੇ ਵਿੱਚ ਹੈ ਜੀ ਕੋਠੀ। ਤਾਂ ਇਸ ਦੀ ਪਹਿਲਾਂ ਆਪਾਂ ਜਗ੍ਹਾ ਦੱਸਾਂਗੇ। 137 ਗਜ ਦੇ ਵਿੱਚ ਇਹ ਕੋਠੀ ਬਣੀ ਹੋਈ ਹੈ। ਉਹ ਪਰਿਵਾਰ ਜਿਨ੍ਹਾਂ ਨੇ ਕਿਹਾ ਸੀ 100, 150, 200 ਗਜ ਤੱਕ ਕੋਠੀ ਦਿਖਾਇਓ, ਤਾਂ ਅੱਜ 137 ਗਜ ਦੀ ਕੋਠੀ ਲੈ ਕੇ ਆਏ ਹਾਂ। 137 ਗਜ, 1.7 ਸਟੋਰੀ ਇਹ ਕੋਠੀ ਬਣੀ ਹੋਈ ਹੈ ਜੀ। 4 ਬੈੱਡਰੂਮ ਨੇ ਤੇ 4 ਬਾਥਰੂਮ ਨੇ, 4 ਕਮਰੇ, 4 ਬਾਥਰੂਮ ਨੇ, ਇੱਕ ਰਸੋਈ, ਇੱਕ ਕਿਚਨ ਹੈ ਜੀ। ਤੇ ਉਸ ਤੋਂ ਬਾਅਦ ਲੋਕੇਸ਼ਨ ਸਾਰੇ ਹੀ ਜ਼ਰੂਰੀ ਜਾਣਨਾ ਚਾਹੁੰਦੇ ਨੇ, ਲੋਕੇਸ਼ਨ ਧਿਆਨ ਨਾਲ ਸੁਣ ਲਿਓ। DMC Dayanand medical hospital ਜਿਹੜਾ ਹੈਗਾ ਲੁਧਿਆਣੇ ਦਾ, DMC ਵੱਲੋਂ ਸਿਰਫ 5 ਕਿਲੋਮੀਟਰ ਦੀ ਦੂਰੀ ਤੇ ਹੈ। 5, 7, 10 ਮਿੰਟ ਦਾ ਇਹ ਰਸਤਾ ਹੈ ਜੀ। DMC ਵੱਲੋਂ ਤੁਸੀਂ ਹੈਬੋਵਾਲ ਕਲਾਂ ਨੂੰ ਮੇਨ ਰੋਡ ਤੋਂ ਆਏਗਾ ਤਾਂ ਚੂਹੜਪੁਰ ਰੋਡ ਤੇ ਇਹ ਕੋਠੀ ਲੋਕੇਟਡ ਹੈ, ਠੀਕ ਹੈ ਜੀ, ਸਥਿਤ ਹੈ ਇਸ ਦੀ ਲੋਕੇਸ਼ਨ। ਬਾਕੀ ਵਿਜ਼ਿਟ ਕਰਨਾ ਹੋਇਆ ਤਾਂ ਆਪਾਂ ਤੁਹਾਨੂੰ ਵਿਜ਼ਿਟ ਵੀ ਕਰਾ ਦੇਵਾਂਗੇ। ਚੂਹੜਪੁਰ ਰੋਡ, ਹੈਬੋਵਾਲ ਕਲਾਂ, ਲੁਧਿਆਣਾ ਇਸ ਦੀ ਲੋਕੇਸ਼ਨ ਹੈ ਜੀ। ਉਸ ਤੋਂ ਬਾਅਦ ਪ੍ਰਾਈਸ ਇਸ ਦਾ ਜੀ 58 ਲੱਖ ਹੈ ਜੀ, ਕਿਉਂਕਿ ਸ਼ਹਿਰ ਦੇ ਬਿਲਕੁਲ ਵਿੱਚ ਹੈ, ਸ਼ਹਿਰ ਸਿਟੀ ਦੇ ਵਿੱਚ ਹੈ, ਪੋਸ਼ ਏਰੀਏ ਦੇ ਵਿੱਚ ਹੈ, ਅੰਡਰ ਕਾਰਪੋਰੇਸ਼ਨ ਦੇ ਵਿੱਚ ਹੈ। ਤੇ ਪ੍ਰਾਈਸ, ਲੋਕੇਸ਼ਨ ਤੇ ਏਰੀਆ ਆਪਾਂ ਦੱਸ ਚੁੱਕੇ ਹਾਂ। ਉਸ ਤੋਂ ਬਾਅਦ ਕੋਠੀ ਦੇ ਅੰਦਰ ਕਪਬੋਰਡ ਦਾ ਕੰਮ, ਵੁੱਡ ਦਾ ਕੰਮ, ਮੋਡੂਲਰ ਕਿਚਨ ਦਾ ਕੰਮ, ਫਲੋਰਿੰਗ ਦਾ ਵਰਕ ਤੇ ਪੇਂਟ ਦਾ ਕੰਮ ਥੋੜ੍ਹਾ ਹੋਣ ਵਾਲਾ ਹੈ। ਉਹ ਤੁਸੀਂ ਮਾਲਕ ਆਪਣੇ ਪੇਂਟ ਦੀ ਚੋਇਸ, ਆਪਣੇ ਕਲਰ ਕੰਬੀਨੇਸ਼ਨ ਆਪਣੇ ਅਕੋਰਡਿੰਗ ਡਿਸਾਈਡ ਕਰ ਸਕਦੇ ਹੋ, ਠੀਕ ਹੈ ਜੀ। ਇਸ ਤੋਂ ਬਾਅਦ ਆਪਾਂ ਮਾਰਬਲ, ਬਲੈਕ ਕਲਰ ਦਾ ਮਾਰਬਲ ਲੱਗਾ ਹੋਇਆ ਸਟੇਅਰਸ ਤੇ। ਆਪਾਂ ਜਾ ਰਹੇ ਹਾਂ ਫਸਟ ਫਲੋਰ ਦੇ ਉੱਤੇ। ਗਰਾਊਂਡ ਫਲੋਰ ਤੁਸੀਂ ਦੇਖ ਚੁੱਕੇ ਹੋ, ਟਫਨ ਗਲਾਸ ਲੱਗਾ ਹੋਇਆ। ਬਾਕੀ ਪ੍ਰੋਪਰਟੀ ਵਿਜ਼ਿਟ ਕਰਨੀ ਹੋਈ ਤਾਂ ਫੋਰ ਮੋਰ ਇਨਫੋਰਮੇਸ਼ਨ ਆਪਣੇ ਕੰਟੈਕਟ ਨੰਬਰ ਡਿਸਪਲੇ ਤੇ ਆ ਰਹੇ ਨੇ, ਤੁਸੀਂ ਇਹਨਾਂ ਕੰਟੈਕਟ ਨੰਬਰ ਤੇ ਕੰਟੈਕਟ ਕਰਕੇ ਆਪਾਂ ਤੁਹਾਨੂੰ ਇਹ ਕੋਠੀ ਵਿਜ਼ਿਟ ਵੀ ਕਰਾ ਦੇਵਾਂਗੇ। ਬਾਕੀ ਆਪਣੇ ਚੈਨਲ ਦੇ ਨਾਲ ਜੁੜੇ ਰਹੋ। ਆਪਾਂ ਆਉਣ ਵਾਲੀਆਂ ਵੀਡੀਓਜ਼ ਦੇ ਵਿੱਚ ਹੋਰ ਵੱਧ ਤੋਂ ਵੱਧ ਬ੍ਰੈਂਡ ਨਿਊ ਕੋਠੀਆਂ ਤੇ ਰੀਸੇਲ ਤੇ ਵੀ ਕਈ ਪ੍ਰਾਪਰਟੀਆਂ ਦੀ ਮੰਗ ਕਰਦੇ ਨੇ ਸਸਤੀਆਂ ਕੋਠੀਆਂ ਦੀ, ਉਹ ਵੀ ਦਿਖਾਉਣ ਜਾ ਰਹੇ ਹਾਂ।
ਤੇ ਅੱਜ ਦੀ ਕੋਠੀ ਦੇ ਵਿੱਚ ਸਾਰੀ ਕੋਠੀ ਦੇ ਵਿੱਚ ਵੁੱਡ ਦਾ ਕੰਮ, ਕਪਬੋਰਡ ਦਾ ਕੰਮ, ਅਲਮਾਰੀ ਦਾ ਤੇ ਇਸ ਤੋਂ ਇਲਾਵਾ ਵਾਸ਼ਰੂਮ ਦੇ ਵਿੱਚ ਕੁਝ ਕੰਮ ਹੋਣ ਵਾਲਾ ਹੈ, ਉਹ ਤੁਸੀਂ ਦੇਖ ਲਿਓ। ਬਾਕੀ ਮੌਕੇ ਤੇ ਡੀਲ ਕਰਨ ਵੇਲੇ ਇਸ ਦਾ ਰੇਟ ਵੀ ਆਪਾਂ ਘੱਟ ਵੱਧ ਕਰ ਸਕਦੇ ਹਾਂ ਜੀ, ਨੈਗੋਸ਼ੀਏਟ ਹੋ ਜਾਊਗਾ ਰੇਟ ਪ੍ਰਾਈਸ। ਬਾਕੀ ਕੋਠੀ ਬਹੁਤ ਸੋਹਣੀ ਬਣੀ ਹੋਈ ਹੈ, ਤੁਸੀਂ ਕੋਠੀ ਦੇਖ ਚੁੱਕੇ ਹੋ ਜੀ। ਤੇ ਜ਼ਰੂਰੀ ਸੂਚਨਾ ਆਪਾਂ ਫਿਰ ਇੱਕ ਵਾਰ ਦੇਵਾਂਗੇ, ਹਰ ਵੀਡੀਓ ਵਿੱਚ ਦਿੰਨੇ ਆ, 10 ਲੱਖ, 20 ਲੱਖ, 30 ਲੱਖ, 40 ਲੱਖ, 50 ਲੱਖ, 60, 70 ਲੱਖ ਤੱਕ ਕੋਠੀਆਂ ਦਿਖਾਉਂਦੇ ਰਹਿੰਦੇ ਹਾਂ। ਤੇ ਆਪਣੇ ਕੋਲ ਆਪਣਾ ਤਾਂ ਫਰਜ਼ ਬਣਦਾ ਹੈ, ਕਿਉਂਕਿ ਜ਼ਿਆਦਾਤਰ ਪਰਿਵਾਰ ਆਪਾਂ ਤੋਂ ਸਸਤੀਆਂ ਕੋਠੀਆਂ ਵੀ ਮੰਗਦੇ ਨੇ। ਪੋਚ ਏਰੀਆ ਵੀ ਬਣਿਆ ਹੋਇਆ, ਕਾਰ ਵੀ ਤੁਹਾਡੀ ਆਰਾਮ ਦੇ ਨਾਲ ਅੰਦਰ ਪਾਰਕ ਹੋ ਜਾਊਗੀ, ਇੱਕ ਵਾਸ਼ਰੂਮ ਬਾਹਰ ਹੁੰਦਾ ਇਹਦੇ, ਠੀਕ ਹੈ ਜੀ। ਤੇ ਇਸ ਦਾ ਡਿਜ਼ਾਈਨਰ ਗੇਟ ਮਾਲਕਾਂ ਨੇ ਬਹੁਤ ਵਧੀਆ ਲਗਾਇਆ ਹੋਇਆ, ਤੁਸੀਂ ਦੇਖ ਚੁੱਕੇ ਹੋ ਪੂਰੀ ਕੋਠੀ। ਇੰਟਰਸਟਿਡ ਬਾਇਰਸ ਸਾਡੇ ਨਾਲ ਕੰਟੈਕਟ ਕਰ ਸਕਦੇ ਹਨ। ਧੰਨਵਾਦ ਜੀ।